ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਗੁਰੂ ਕੇ ਸੰਗਤਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾ ਸ਼ਤਾਬਦੀ ਅਤੇ ਉਹਨਾਂ ਦੇ ਨਾਲ ਤਿੰਨ ਮਹਾਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਡਾਕਟਰ ਗੁਰਵਿੰਦਰ ਸਿੰਘ ਸਮਰਾ ਸ਼੍ਰੀ ਕਰਤਾਰਪੁਰ ਸਾਹਿਬ ਵਾਲੇ ਇਸ ਨਗਰ ਵਿੱਚ ਸ਼ਮੂਲੀਅਤ ਕਰ ਰਹੇ ਆ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ ਅੱਜ?
ਮਾਲਕ ਦੀ ਬਹੁਤ ਵੱਡੀ ਬਖਸ਼ਿਸ਼ ਹੈ, ਕਿਰਪਾ ਹੈ ਕਿ ਜਿਹੜੀਆਂ ਵੀ ਸੰਗਤਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ, ਮਾਲਕ ਦੀ ਉਹਨਾਂ ਤੇ ਕਿਰਪਾ ਹੈ ਤੇ ਅੱਜ ਉਹ ਸ਼ਾਮਲ ਹੋ ਸਕੀਆਂ ਨੇ। ਤੇ ਪਾਤਸ਼ਾਹ ਦਾ 350 ਦਿਹਾੜਾ ਤੇ ਸਾਡਾ ਫਰਜ਼ ਵੀ ਹਰ ਸਿੱਖ ਦਾ ਹੀ ਬਣਦਾ ਹੈਗਾ ਕਿ ਅਸੀਂ ਉਸ ਦਿਨ ਨੂੰ, ਉਸ ਗੱਲ ਨੂੰ ਯਾਦ ਤਾਂ ਕਰੀਏ ਵੀ ਕੀ ਵਾਪਰਿਆ, ਕੀ ਹੋਇਆ ਹੈਗਾ। ਕਈਆਂ ਨੂੰ ਤੇ ਇੱਥੇ ਵਿੱਚ ਹਿਸਟਰੀ ਵੀ ਨਹੀਂ ਪਤਾ ਹੋਣਾ ਵੀ 350 ਸਾਲਾਂ ਹੋਇਆ ਕੀ ਸੀ। ਜੀ। ਤੋ ਇਸ ਕਰਕੇ ਇਹ ਇੱਕ ਤਾਂ ਮਾਂ ਪਿਓ ਪਰਿਵਾਰਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚੇ ਨੂੰ ਗੁਰਸਿੱਖੀ ਬਾਰੇ ਜ਼ਰੂਰ ਜਾਣਕਾਰੀ ਦਿਓ। ਤੇ ਦੂਸਰਾ ਜਿਹੜਾ ਹੈਗਾ ਵਾ ਵੀ ਜਿੰਨੇ ਵੀ ਸਾਡੇ ਬੱਚੇ ਆ, ਉਹ ਵੀ ਸਿੱਖੀ ਦੇ ਅਸੂਲ ਨੂੰ, ਕੌਣ ਕਿਸ ਤਰ੍ਹਾਂ ਕਦੋਂ ਕਿਵੇਂ ਹੋਇਆ ਸੀ, ਉਹ ਜਿਹੜਾ ਹੈਗਾ ਸ਼ੁਰੂ ਕਰਨ। ਅਸੀਂ ਵੀ ਜਲਦੀ ਆਪਾਂ ਹੁਣ ਜਿਹੜੀਆਂ ਕਿ ਕਿਤਾਬਾਂ ਜਿਹੜੀਆਂ ਕੁਛ ਇਸ ਢੰਗ ਨਾਲ ਬਣਾ ਰਹੇ ਹਾਂ ਕਿ ਜਿਹੜੀਆਂ ਬੱਚੇ ਫਟਾਫਟ ਜਿਹੜੀਆਂ ਪੜ੍ਹ ਲੈਣ। ਉਹ ਜਿਹੜੀ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਘੱਟ ਸਮਾਂ ਜਿਹੜਾ ਵਾ ਕੋਈ ਦਿੱਤੀ ਜਾ ਸਕਦੀ। ਇਹ ਕਿਤਾਬ ਆ, ਉਹ ਪਈ ਆ ਛੋਟੀ, ਤੇ ਉਹ ਕਿਸੇ ਨਾ ਕਿਸੇ ਨੇ ਅੱਗੇ ਤੋਂ ਅੱਗੇ ਅੱਗੇ ਪੜ੍ਹ ਹੀ ਲੈਣੀ ਹੈ। ਜਿਹੜੇ ਸਾਡੇ ਮੇਨ ਇਤਿਹਾਸਕ ਦਿਨ ਨੇ, ਕੀ ਹੋਇਆ ਸੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਛੋਟੀ ਜਿਹੜੀ ਹੈਗੀ ਬਣਾ ਕੇ ਉੱਥੇ ਜਿਹੜੀ ਹੈਗੀ ਫੋਟੋ ਨਾਲ ਨਾ ਪੇਸ਼ ਕੀਤਾ ਜਾਵੇ ਉਸ ਢੰਗ ਦੇ ਨਾਲ।
ਜੀ, ਜੀ। ਅੱਜ ਜਿਹੜੀ ਇੱਥੋਂ ਸ਼ਤਾਬਦੀ ਸਮਰਪਿਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਕੀਰਤਨ ਆਰੰਭ ਹੋਇਆ ਵਾ। ਵੇਖੋ, ਇਹ ਜਿਹੜਾ ਨਗਰ ਕੀਰਤਨ ਹੈ ਜਾਂ ਸ਼ਤਾਬਦੀ ਅੱਜ ਮਨਾਈ ਜਾ ਰਹੀ ਹੈ, ਬਹੁਤ ਭਾਗਾਂ ਵਾਲੀਆਂ ਸੰਗਤਾਂ ਨੇ ਜਿਨ੍ਹਾਂ ਨੇ ਦਰਸ਼ਨ ਕਰਨੇ ਆ, ਉਹ ਅਗਾਂਹ ਕਦੀ ਸ਼ਤਾਬਦੀ ਨਹੀਂ ਆਉਣੀ ਇਹੋ ਜਿਹੀਆਂ। ਔਰ ਇਹੋ ਜਿਹੀਆਂ ਸ਼ਤਾਬਦੀਆਂ ਤੋਂ ਸਾਨੂੰ ਕੀ ਸਿੱਖਿਆ ਲੈਣੀ ਚਾਹੀਦੀ ਹੈ?
ਨਹੀਂ, ਦੇਖੋ, 350 ਸਾਲਾਂ ਦੇਖਿਆ, 400 ਆਪਾਂ ਕਿੰਨੇ ਦੇਖਣਾ?
ਹਾਂਜੀ।
ਕਰਮਾਂ ਭਾਗਾਂ ਵਾਲੇ ਹੋ ਤੁਸੀਂ, ਤੁਹਾਨੂੰ ਮੌਕਾ ਮਿਲਿਆ ਤੇ ਉਸ ਮੌਕੇ ਨੂੰ ਅਜ਼ਾਈ ਨਾ ਗਵਾਓ, ਉਸ ਚੀਜ਼ ਨੂੰ ਸਮਝੋ ਤੇ ਕਰੋ। ਅਜੇ ਆ ਮਾਲਕ ਦੀ ਇੰਨੀ ਬਖਸ਼ਿਸ਼ ਹੈ ਕਿ ਅਜੇ ਸ਼ੁਰੂ ਹੀ ਹੋਇਆ ਸੀ।
ਜੀ, ਜੀ।
ਪਰਸੋਂ ਅਜੇ ਵਿਚਾਰ ਸ਼ੁਰੂ ਹੋਇਆ, 2-3 ਦਿਨ ਪਹਿਲਾਂ, ਤੇ ਅੱਜ ਇਸ ਵੇਲੇ ਬੱਸਾਂ ਦਾ ਤੇ ਲੰਮਾ ਕੀਰਤਨ ਦਾ ਇੰਨਾ ਇਕੱਠ ਹੈ ਕਿ ਸਾਡੇ ਕੋਲ ਕੰਟਰੋਲ ਕਰਨਾ ਵੀ ਔਖਾ ਹੋ ਗਿਆ ਹੈਗਾ। ਇਹ ਕੋਈ ਗੱਲਾਂ ਨਾਲ ਨਹੀਂ ਦਿਖ ਰਿਹਾ ਵਾ, ਵੇਖੋ ਪਿੱਛੇ ਤੱਕ ਬੱਸਾਂ ਕਿੱਧਰ ਨੂੰ ਜਾਂਦੀਆਂ ਨੇ, ਕਿੱਥੋਂ ਤੱਕ ਬੱਸਾਂ ਦਾ ਕਾਫਲਾ ਚੱਲਣ ਡਿਆ ਹੈਗਾ। ਸੋ ਇਸ ਕਰਕੇ ਇਹਨਾਂ ਦਿਨਾਂ ਤੋਂ ਸਾਨੂੰ ਇਹ ਜ਼ਰੂਰ ਪ੍ਰੇਰਨਾ ਲੈਣੀ ਚਾਹੀਦੀ ਹੈ, ਸਾਡੇ ਪਿਓ ਨੇ, ਦਾਦੇ ਨੇ, ਸਾਡੇ ਵੱਡੇ ਨੇ ਕੀ ਕੀਤਾ, ਅਸੀਂ ਵੀ ਉਹਨਾਂ ਨੇ ਜੋ ਕੀਤਾ ਤੇ ਸਾਨੂੰ ਸਿਖਾਇਆ, ਉਹੀ ਕੁਝ ਹੀ ਕਰਨਾ ਹੈਗਾ।
ਜੀ, ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਗੁਰਵਿੰਦਰ ਸਿੰਘ ਸਮਰਾ, ਜਿਨ੍ਹਾਂ ਨੇ ਕਿਹਾ ਵੀ 350 ਸਾਲਾ ਅਸੀਂ ਮਨਾ ਰਹੇ ਹਾਂ, ਪਰ 400 ਸਾਲਾ ਉਹ ਭਾਗਾਂ ਵਾਲੀਆਂ ਰੂਹਾਂ ਹੋਣਗੀਆਂ ਜਿਨ੍ਹਾਂ ਨੇ 400 ਸਾਲਾ ਸ਼ਤਾਬਦੀ ਵੇਖੀ ਹੈ। ਪਿਛਲੇ ਦਿਨੀਂ ਅਸੀਂ 300 ਸਾਲਾ, 350, 550 ਸਾਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸ਼ਤਾਬਦੀ, ਬਹੁਤ ਸਾਰੀਆਂ ਸ਼ਤਾਬਦੀਆਂ ਇਸ ਪੀੜ੍ਹੀ ਨੇ ਵੇਖ ਲਈਆਂ ਵਾ, ਇਹ ਭਾਗਾਂ ਵਾਲੀਆਂ ਵਾ। ਅਗਾਂਹ ਸ਼ਤਾਬਦੀਆਂ ਜਿਹੜੀਆਂ ਹੋਣੀਆਂ, ਅਗਾਂਹ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਦਾ ਦਰਸ਼ਨ ਕਰਨੇ ਆ। ਪਰ ਜਿਹੜੀਆਂ ਇਹ ਸ਼ਤਾਬਦੀਆਂ ਦੇ ਦਰਸ਼ਨ ਕੀਤੇ ਜਾ ਰਹੇ ਆ, ਸੱਚੀ ਬਹੁਤ ਇੱਕ ਆਨੰਦਮਈ ਦ੍ਰਿਸ਼ ਹੈ ਔਰ ਸਾਨੂੰ ਇਹਨਾਂ ਸ਼ਹਾਦਤਾਂ ਤੋਂ, ਇਹਨਾਂ ਨਗਰ ਕੀਰਤਨਾਂ ਤੋਂ ਬਹੁਤ ਵੱਡੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿਵੇਂ ਗੁਰੂ ਕੀਆਂ ਖਾਲਸਾ ਫੌਜਾਂ ਉਸ ਵਕਤ ਵੀ ਨਗਰ ਕੀਰਤਨ ਕੱਢਦੀਆਂ ਸਨ ਸਤਿਗੁਰੂ ਦੀ ਅਗਵਾਈ ਵਿੱਚ, ਔਰ ਵੱਡਾ ਕਾਫਲਾ ਜਿਹੜਾ ਸੀਗਾ ਗੁਰੂ ਸਾਹਿਬ ਦੇ ਨਾਲ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਨਾਲ, 2200 ਘੋੜ ਸਵਾਰ ਹਰ ਵਕਤ ਨਗਰ ਕੀਰਤਨ ਦੇ ਰੂਪ ਵਿੱਚ ਨਾਲ ਤੁਰਦੇ ਸਨ, 2200 ਘੋੜ ਸਵਾਰ। ਤੇ ਇਹ ਬੜੀ ਵੱਡੀ ਬਖਸ਼ਿਸ਼ ਸੀ ਕਿ ਅੱਜ ਜਦੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ, ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕੇ ਦੇ ਜੌਹਰ ਦਿਖਾਉਂਦੀਆਂ ਵਾ ਔਰ ਤਿਆਰ ਬਰ ਤਿਆਰ ਹੋ ਕੇ ਬਾਣੇ ਪਾ ਕੇ ਨਾਲ ਤੁਰਦੀਆਂ ਤੇ ਇੱਕ ਜਾਹੋ ਜਲਾਲ ਬਣਦਾ, ਬੜੀ ਕਿਰਪਾ ਹੁੰਦੀ ਹੈ। ਔਰ ਸਾਨੂੰ ਸਾਰਿਆਂ ਨੂੰ ਇਹਨਾਂ ਸ਼ਤਾਬਦੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਆ ਵਾ। ਤੁਸੀਂ ਦੇਖ ਲਿਓ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਲਾਈਵ ਤਸਵੀਰਾਂ, ਸ਼੍ਰੀ ਕਰਤਾਰਪੁਰ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਅਕਾਲ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਜੀ। ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਾਡੇ ਨਾਲ ਮੁੱਛਲ ਸਾਹਿਬ ਜੀ ਜੁੜ ਚੁੱਕੇ ਆ। ਵਾਹਿ ਖਾਲਸਾ ਫਤਿਹ ਪਾਤਸ਼ਾਹ, ਕੀ ਹਾਲ ਹੈ ਜੀ?
ਬੜੀ ਕਿਰਪਾ, ਤੁਸੀਂ ਸੁਣਾਓ। ਲੈ ਫੜੋ।
ਅੱਜ ਸ਼੍ਰੀ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੋਂ 350 ਸਾਲਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਕੀ ਕਹਿਣਾ ਚਾਹੁੰਦੇ ਹੋ?
ਵੇਖੋ ਸੰਗਤ ਜੀ, ਜ਼ਿੰਦਗੀ 'ਚ ਪਹਿਲੀ ਵਾਰ ਸਾਨੂੰ 350 ਸਾਲਾ ਮਨਾਉਣ ਦਾ ਸਮਾਂ ਪ੍ਰਾਪਤ ਹੋਇਆ ਜੀ।
ਜੀ।
ਪਰ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਕਸ਼ਮੀਰ ਦੇ ਪੰਡਤਾਂ ਨੇ ਬੇਨਤੀ ਕੀਤੀ ਆਣ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੁਸੀਂ ਕਰ ਲਿਓ ਸੰਗਤ ਜੀ, ਕਰ ਲਿਓ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਫਰਿਆਦ ਜ਼ਰੂਰ ਕਰਿਓ ਕਿ ਮਹਾਰਾਜ, ਜੇ ਉਹਨਾਂ ਦੇ ਘਰ ਸਿੱਖੀ ਰਹਿ ਗਈ ਆ, ਸਾਡੇ ਘਰਾਂ 'ਚ ਸਿੱਖੀ ਰਹਿ ਜੇ।
ਜੀ।
ਇਹ ਨਗਰ ਕੀਰਤਨ ਕੱਢਣ ਦਾ ਸਾਨੂੰ ਜ਼ਰੂਰ ਲਾਭ ਹੋਣਾ ਚਾਹੀਦਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਆਏ ਤੇ ਅਜੇ ਬੇਨਤੀ ਕੀਤੀ ਤੇ ਸਿਰ ਦੇਣੇ ਪੈਣੇ ਆ, ਤੇ ਭਾਈ ਮਤੀ ਦਾਸ ਜੀ ਨੇ ਉੱਚੀ ਸਾਰੀ ਜੈਕਾਰਾ ਲਾਇਆ।
ਜੀ, ਜੀ। ਜੀ, ਜੀ।
ਜੈਕਾਰਾ ਲਾਇਆ, ਭਾਈ ਸਤੀ ਦਾਸ ਜੀ ਨੇ ਜੈਕਾਰਾ ਲਾਇਆ ਤੇ ਭਾਈ ਦਿਆਲਾ ਜੀ ਨੇ ਜੈਕਾਰਾ ਲਾਇਆ, ਤਿੰਨਾਂ ਸਿੱਖਾਂ ਨੇ ਜੈਕਾਰਾ ਲਾਇਆ, ਸਤਿਗੁਰ ਤੁਹਾਡੇ ਤੋਂ ਪਹਿਲਾਂ ਹੀ ਸੀਸ ਦੇਵਾਂਗੇ, ਪਹਿਲਾਂ ਬਚਨ ਕਰਤਾ।
ਜੀ। ਜੀ, ਜੀ।
ਤੇ ਦਿੱਲੀ ਜਾ ਕੇ ਚਾਂਦਨੀ ਚੌਕ ਵਿੱਚ ਤਿੰਨ ਸਿੰਘ ਸ਼ਹੀਦ ਕੀਤੇ ਗਏ, ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੀਸ ਦਿੱਤਾ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਕਸ਼ਮੀਰ ਦੇ ਪੰਡਤ ਆਏ, ਅਰਦਾਸ ਕੀਤੀ ਤੇ ਬਿਰਥੀ ਨਹੀਂ ਗਈ ਤੇ ਬਿਰਥੀ ਆਪਣੀ ਵੀ ਨਹੀਂ ਜਾਣੀ। ਪਰ ਕਰੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਤੇ ਨਗਰ ਕੀਰਤਨ ਸਾਡੇ ਕੱਢੇ, ਭਾਵੇਂ ਸ਼੍ਰੋਮਣੀ ਕਮੇਟੀ ਭਾਵੇਂ ਸੰਗਤਾਂ ਕੱਢ ਰਹੀ ਆ, ਪਰ ਗੁਰੂ ਦੇ ਬਚਨਾਂ ਦੇ ਪਹਿਰਾ ਜ਼ਰੂਰ ਦੇਣ ਜੀ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਜਿਹੜਾ ਹੈਗਾ ਬਖਸ਼ਿਸ਼ ਹੈ ਸਤਿਗੁਰ ਦੀ, ਕਿਉਂਕਿ ਇਹੋ ਜਿਹੇ ਨਗਰ ਕੀਰਤਨ ਪਤਾ ਨਹੀਂ ਅਗਾਂਹ ਜ਼ਿੰਦਗੀ 'ਚ ਵੇਖਣ ਨੂੰ ਮਿਲਣੇ ਆ ਕਿ ਨਹੀਂ ਮਿਲਣੇ, ਕਿਉਂਕਿ 350 ਸਾਲਾ ਸ਼ਤਾਬਦੀ ਜਿਹੜੀਆਂ ਵੀ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਉਹ ਭਾਗਾਂ ਵਾਲੀਆਂ ਨੇ। ਔਰ ਇਹ ਜਿਹੜੀਆਂ ਸ਼ਤਾਬਦੀਆਂ ਨੇ, ਜਿਨ੍ਹਾਂ ਸੰਗਤਾਂ ਇਸ ਸ਼ਤਾਬਦੀ 'ਚ ਹਿੱਸਾ ਲੈ ਰਹੀਆਂ, ਵਾਕਈ ਉਹਨਾਂ ਦੇ ਧੰਨ ਭਾਗ ਨੇ, ਕਿਉਂਕਿ ਇਹ ਸ਼ਤਾਬਦੀ ਮੁੜ ਕੇ ਨਹੀਂ ਆਉਣੀਆਂ। ਔਰ ਇਹਨਾਂ ਸ਼ਤਾਬਦੀਆਂ ਦਾ ਜਿਹੜਾ ਮਨੋਰਥ ਹੈ, ਸਿੱਖੀ ਦੀ ਪਰਪੱਕਤਾ, ਸਿੱਖੀ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਲਈ ਹੋਰ ਪਿਆਰ, ਵਿਸ਼ਵਾਸ, ਸ਼ਰਧਾ ਅਤੇ ਗੁਰੂ ਸਾਹਿਬ ਦੇ ਜਿਹੜੇ ਪਾਏ ਹੋਏ ਪੂਰਨੇ ਆ, ਉਹਨਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸੁਧਾਰ ਸਕੀਏ। ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਤਿੰਨ ਗੁਰੂ ਕੇ ਸਿੱਖ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ। ਇੱਕ ਬੜੀ ਉਦਾਹਰਨ ਮਸ਼ਹੂਰ ਹੈ, ਕਿਹਾ ਜਾਂਦਾ ਹੈ ਕਿ ਤਿੰਨਾਂ ਚੋਂ ਨਾ 13 ਚੋਂ ਜਿਹੜੇ ਤਿੰਨ ਸਨ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸਨ ਤੇ ਜਿਹੜੇ 13 ਸਨ ਉਹ ਜਿਸੂ ਦੇ ਨਾਲ ਸਨ। ਤੇ 13 ਭੱਜ ਗਏ ਸਨ ਤੇ ਤਿੰਨ ਹਮੇਸ਼ਾ ਹੀ ਗੁਰੂ ਸਾਹਿਬ ਜੀ ਦੇ ਨਾਲ ਖੜੇ ਰਹੇ ਆ। ਔਰ ਇੱਥੋਂ ਹੀ ਇਹ ਉਦਾਹਰਨ ਬਣੀ, ਜਦੋਂ ਆਪਾਂ ਕਿਸੇ ਨੂੰ ਮਿਹਣਾ ਮਾਰਨਾ ਹੁੰਦਾ ਨਾ, ਤਿੰਨਾਂ ਚੋਂ ਨਾ 13 ਚੋਂ, ਇਹ ਉਦਾਹਰਨ ਇੱਥੇ ਹੀ ਬਣੀ ਸੀ ਅਸਲ 'ਚ। ਪਰ ਜਦੋਂ ਅੱਜ ਵੀ ਕੋਈ ਸਾਨੂੰ ਕੋਈ ਮਿਹਣਾ ਮਾਰੇ ਨੂੰ ਤਿੰਨਾਂ ਚੋਂ ਜਾਂ 13 ਚੋਂ, ਤੇ ਕਿਹਾ ਕਰੋ ਅਸੀਂ ਤਿੰਨਾਂ ਵਾਲੇ ਹਾਂ, ਕਿਉਂਕਿ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਹਮੇਸ਼ਾ ਹੀ ਖੜੇ ਸੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਨਮੁਖ ਰਹਿ ਕੇ ਕਿਹਾ ਸੀ ਕਿ ਪਾਤਸ਼ਾਹ ਸਾਨੂੰ ਕਰਵਟ ਦੇ, ਮੋਕੋ ਕਾਹੇ ਕੋ ਮਾਰੇ, ਸਤਿਗੁਰੂ ਤੇਰੀ ਪਿੱਠ ਹੋ ਜਾਵੇ ਤੇ ਅਸੀਂ ਮਰ ਜਾਂਦੇ ਹਾਂ, ਤੇਰਾ ਮੁਖ ਸਾਡੇ ਵੱਲ ਹੋਵੇ ਤੇ ਅਸੀਂ ਜਿਉਂਦੇ ਹਾਂ, ਜਿੱਦਣ ਤੇਰੀ ਪਿੱਠ ਹੋ ਜਾਵੇ ਤੇ ਅਸੀਂ ਮਰੇ ਹੋਏ ਹਾਂ। ਸਤਿਗੁਰ ਸਾਡੇ ਸਰੀਰ ਤੇ ਚੱਲਿਆ ਹੋਇਆ ਆਰਾ, ਸਾਨੂੰ ਉਬਲਦੀ ਦੇਗ ਵਿੱਚ ਉਬਾਲਿਆ ਜਾਣਾ, ਰੂੰ ਨਾਲ ਬੰਨ੍ਹ ਕੇ ਲਪੇਟ ਕੇ ਮਾਰ ਦੇਣਾ, ਸ਼ਹਾਦਤ ਦੇ ਦੇਣੀ, ਅੱਗ ਲਾ ਦੇਣੀ, ਇਹ ਸਾਨੂੰ ਤਸੀਹੇ ਬਹੁਤ ਘੱਟ ਲੱਗਦੇ ਆ, ਪਰ ਪਾਤਸ਼ਾਹ ਜਿੱਦਣ ਤੁਹਾਡੀ ਪਿੱਠ ਹੋ ਜਾਂਦੀ ਹੈ, ਉਦਣ ਸੱਚੀ ਮਰ ਜਾਂਦੇ ਆ। ਸੋ ਸਾਧ ਸੰਗਤ ਜੀ, ਜਿਹੜੀ ਤਿੰਨਾਂ ਚੋਂ ਨਾ 13 ਚੋਂ ਉਦਾਹਰਨ ਹੈ, ਇਸ ਗੁਰੂ ਕੇ ਮਹਾਨ ਮਹਾਨ ਗੁਰਸਿੱਖਾਂ ਨੇ ਸਾਬਤ ਕਰ ਦਿੱਤੀ ਕਿ ਅਸੀਂ ਤਿੰਨਾਂ ਵਾਲੇ ਆ, ਤੇ ਜਿਹੜੇ 13 ਸਨ ਉਹ ਆਪਣੇ ਇਸ ਮੁਰਸ਼ਿਦ ਨੂੰ ਪਿੱਠ ਵਿਖਾ ਕੇ ਭੱਜ ਗਏ ਸਨ, ਪਰ ਤਿੰਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਉਹਨਾਂ ਮਹਾਨ ਮਹਾਨ ਗੁਰੂ ਕੇ ਸਿੱਖਾਂ ਦੀ ਸ਼ਹਾਦਤ ਦਾ ਵੀ ਸਮਾਂ ਹੈ। ਅਤੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਹੈ, ਉੱਥੇ ਉਸ ਮਹਾਨ ਤਿੰਨ ਗੁਰੂ ਕੇ ਸਿੱਖ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਪਹਿਲਾਂ ਸਨਮੁਖ ਰਹਿ ਕੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਵੀ ਅਸੀਂ ਯਾਦ ਕਰਨਾ ਹੈ। ਸੋ ਇਹ ਜਿਹੜੇ ਨਗਰ ਕੀਰਤਨ ਆ, ਇਹਨਾਂ ਨਗਰ ਕੀਰਤਨ ਦਾ ਮਨੋਰਥ ਇਹ ਹੈ ਕਿ ਸਾਡੇ ਅੰਦਰ ਸਿੱਖੀ ਪ੍ਰਤੀ ਹੋਰ ਪਿਆਰ, ਸ਼ਰਧਾ, ਵਿਸ਼ਵਾਸ ਆਵੇ ਅਤੇ ਅਸੀਂ ਗੁਰੂ ਵਾਲੇ ਬਣੀਏ।
ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ, ਜਿਵੇਂ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ, ਅਰਦਾਸ ਕੀਤੀ, ਪਾਤਸ਼ਾਹ ਸਾਨੂੰ ਬਚਾ ਲਵੋ। ਅੱਜ ਸਾਨੂੰ ਵੀ ਲੋੜ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਦੀ, ਪਾਤਸ਼ਾਹ ਸਾਡੀ ਸਿੱਖੀ ਵਿੱਚ ਪਰਪੱਕਤਾ ਆਵੇ, ਸਾਡੇ ਬੱਚੇ ਜਿਹੜੇ ਸਿੱਖੀ ਤੋਂ ਦੂਰ ਜਾ ਰਹੇ ਆ, ਉਹਨਾਂ ਨੂੰ ਸਿੱਖੀ ਵਾਲੇ ਪਾਸੇ ਪਿਆਰ, ਵਿਸ਼ਵਾਸ, ਨਿਸ਼ਚਾ ਪੈਦਾ ਹੋਵੇ ਅਤੇ ਗੁਰੂ ਵਾਲੇ ਬਣਨ। ਇਹ ਨਗਰ ਕੀਰਤਨ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਆਰੰਭ ਹੋ ਚੁੱਕਾ ਹੈ, ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਿਹਾ ਹੈ। ਨਾਲ ਨਾਲ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਤੋਂ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਮਨਮੋਹਕ ਦ੍ਰਿਸ਼, 350 ਸਾਲਾ ਸ਼ਤਾਬਦੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਮਹਾਨ ਗੁਰਸਿੱਖ ਸਤਿਕਾਰਯੋਗ ਭਾਈ ਮਤੀ ਦਾਸ, ਸਤਿਕਾਰਯੋਗ ਭਾਈ ਸਤੀ ਦਾਸ, ਸਤਿਕਾਰਯੋਗ ਭਾਈ ਦਿਆਲਾ ਜੀ, ਤਿਨਾਂ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਦੀ ਆਰੰਭਤਾ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਵੱਡੇ ਕਾਫਲੇ ਦੇ ਰੂਪ ਵਿੱਚ ਗੱਡੀਆਂ, ਕਾਰਾਂ, ਬੱਸਾਂ ਅਤੇ ਸਤਿਗੁਰੂ ਜੀ ਦੀ ਪਾਲਕੀ ਵਿੱਚ ਸ਼ੋਭਿਤ ਸਤਿਗੁਰੂ ਮਹਾਰਾਜ ਆਪ ਨੇ ਅਤੇ ਪੰਜ ਪਿਆਰੇ ਇਸ ਨਗਰ ਕੀਰਤਨ ਦੇ ਅੱਗੇ ਸ਼ਮੂਲੀਅਤ ਕਰ ਰਹੇ ਆ। ਤੇ ਇਹਨਾਂ ਪੰਜ ਪਿਆਰਿਆਂ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜੋ ਪਾਲਕੀ ਸਾਹਿਬਾਨ ਹੈ, ਉਹਦੇ ਵਿੱਚ ਪਾਤਸ਼ਾਹ ਆਪ ਸੁਸ਼ੋਭਿਤ ਨੇ, ਗੁਰੂ ਕੇ ਪੰਜ ਪਿਆਰੇ ਤੇ ਨਾਲ ਸਤਿਗੁਰ ਪਾਤਸ਼ਾਹ ਜੀ ਦੀ ਪਾਵਨ ਸਵਾਰੀ ਅਤੇ ਗੱਡੀਆਂ ਦਾ ਵੱਡਾ ਕਾਫਲਾ ਜੋ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਰਵਾਨਾ ਹੋਇਆ, ਆਪ ਜੀ ਨੂੰ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਦਰਸ਼ਨ ਕਰਵਾ ਰਹੇ ਹਾਂ। ਔਰ ਇਹ ਜਿਹੜਾ ਕਾਫਲਾ ਹੈ, ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਸਮਾਪਤੀ ਹੋਣੀ ਹੈ। ਤੇ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ, ਜਿਵੇਂ ਕਸ਼ਮੀਰੀ ਪੰਡਤ ਫਰਿਆਦੀ ਬਣ ਕੇ ਆਏ ਸਨ, ਪਾਤਸ਼ਾਹ ਸਾਨੂੰ ਬਚਾ ਲਵੋ। ਤੇ ਅੱਜ ਸਾਨੂੰ ਵੀ ਲੋੜ ਹੈ ਸਿੱਖੀ 'ਚ ਪਰਪੱਕਤਾ ਅਤੇ ਸਿੱਖੀ 'ਚ ਕਾਇਮ ਰਹਿਣ ਦੇ ਲਈ। ਸਾਡੇ ਬੱਚੇ ਜਿਹੜੇ ਪਤਿਤ ਹੋ ਰਹੇ ਆ, ਨਸ਼ਿਆਂ ਦੇ ਵਹਿਣ 'ਚ ਰੁੜ ਰਹੇ ਆ, ਨਸ਼ਿਆਂ ਘਰ ਘਰ ਵੜਦਾ ਜਾ ਰਿਹਾ। ਮਾਝਾ, ਮਾਲਵਾ, ਦੁਆਬਾ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਕਿਹਾ ਜਾ ਰਿਹਾ, ਇਸ ਨਸ਼ੇ ਦੇ ਦਰਿਆ ਤੋਂ ਬਚਾਉਣ ਲਈ ਅਸੀਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਗੇ ਫਰਿਆਦੀ ਬਣੀਏ। ਗੁਰੂ ਹਰਗੋਬਿੰਦ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਧਿਆਨ ਧਰ ਕੇ ਅਰਦਾਸ ਕਰੀਏ, ਪਾਤਸ਼ਾਹ ਸਾਡੇ ਬੱਚਿਆਂ ਨੂੰ ਵੀ ਇਸ ਨਸ਼ਿਆਂ ਦੇ ਵਹਿਣ ਚੋਂ ਬਚਾ ਲਵੋ। ਅੱਜ ਜਿੱਥੋਂ ਤੱਕ ਵੀ ਨਜ਼ਰ ਜਾ ਰਹੀ ਹੈ ਆਪ ਸੰਗਤਾਂ ਦੀ, ਇਹ ਵੱਡਾ ਕਾਫਲਾ ਜਿਹੜਾ ਹੈ ਗੁਰੂ ਕੇ ਸੰਗਤਾਂ ਦਾ ਇਕੱਠ ਰੂਪ ਤੁਹਾਨੂੰ ਵਿਖਾ ਰਹੇ ਹਾਂ। ਇਹ ਕਾਫਲੇ ਦੇ ਰੂਪ ਵਿੱਚ ਸੰਗਤਾਂ ਜਾ ਰਹੀਆਂ ਵਾ ਤੇ ਬੜੀ ਕਿਰਪਾ ਸਤਿਗੁਰ ਦੀ। ਔਰ ਸੰਗਤਾਂ ਵੱਲੋਂ ਨਗਰ ਕੀਰਤਨ ਦੀ ਵਿੱਚ ਜਿਹੜੀ ਹੈ ਨਗਰ ਕੀਰਤਨ ਵਿੱਚ ਸੰਗਤਾਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ। ਉਹ ਨਾਲ ਨਾਲ ਵੀਰਾਂ ਨਾਲ ਗੱਲਬਾਤ ਵੀ ਕਰ ਲੈਣੇ ਆ। ਕਰੋਗੇ। ਹਾਂਜੀ ਪਾਤਸ਼ਾਹ, ਵਾਹਿ ਖਾਲਸਾ, ਵਾਹਿ ਫਤਿਹ ਜੀ। ਨਗਰ ਕੀਰਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਆਰੰਭ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਨਗਰ ਕੀਰਤਨ ਸਮਾਪਤੀ ਹੋਏਗੀ ਅਨੰਦਪੁਰ ਸਾਹਿਬ।
ਜੀ।
ਹਾਂਜੀ, ਸੰਗਤਾਂ ਦਾ ਬੜਾ ਸਹਿਯੋਗ ਹੈ ਜੀ।
ਜੀ।
ਹਾਂਜੀ, ਇਹ ਜਲੰਧਰ ਹੀ ਆ ਜੀ।
ਹਾਂਜੀ।
ਇਹ ਜਲੰਧਰ ਆ ਗਿਆ ਜੀ।
ਅੱਛਾ, ਬਿਆਸ ਆ ਗਏ।
ਹਾਂਜੀ।
ਠੀਕ ਠੀਕ ਹੈ ਬਾਈ।
ਠੀਕ ਹੈ ਭਾਈ ਸਾਹਿਬ, ਵਾਹਿਗੁਰੂ ਜੀ ਕਾ
ਖਾਲਸਾ, ਫਤਿਹ। ਸੋ ਵੀਰ ਜੀ ਵੱਲੋਂ ਦੱਸਿਆ ਗਿਆ ਕਿ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਬਿਆਸ ਜੋ ਨਗਰ ਕੀਰਤਨ ਪਹੁੰਚ ਚੁੱਕਾ ਵਾ, ਗਾਂਹ ਅੱਗੇ ਨਾਲ ਨਾਲ ਤੁਰਦਾ ਪਿਆ ਵਾ। ਸੋ ਤੁਹਾਨੂੰ ਨਾਲ ਨਾਲ ਦਰਸ਼ਨ ਕਰਾ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।